ਵਾਹਿਗੁਰੂ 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 ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਮਤਾ ਸਹਿ ਦੇਵਾ ਗੁਰੂ ਨਾਨਕ ਪਾਸ਼ਾ ਗੁਰੂ ਅਰਜਨ ਦੇਵ ਜੀ ਗੁਰੂ ਗ੍ਰੰਥ ਸਾਹਿਬ ਸਿੰਘੋ ਸ਼ੀਰਦੋਤ ਸਮੇਸ਼ ਪਿਤਾ ਜੀ ਸੋ ਗਰੋਂ ਕਾ ਪਿਆਰਿਓ ਆਪਾਂ ਤਿੰਨ ਚਾਰ ਦਿਨਾਂ ਤੋਂ ਵਿਸ਼ੇਸ਼ ਤੌਰ ਤੇ ਗੁਰਬਾਣੀ ਵਿਚਾਰ ਤੇ ਹੀ ਕਥਾ ਵੀਡੀਓ ਪਾ ਰਹੇ ਹਾਂ ਕਿਉਂਕਿ ਸੰਗਤ ਪਾਠ ਕਰਦੀ ਐ ਪਾਠ ਕਰਦਿਆਂ ਕਰਦਿਆਂ ਇਹ ਵੀ ਪਤਾ ਚੱਲੇਣਾ ਮੈਂ ਵੀ ਮੈਂ ਜਿਹੜਾ ਬੋਲ ਰਹੇ ਹਾਂ ਉਹਦਾ ਅਰਥ ਕੀ ਹੈ ਇਹ ਜ਼ਰੂਰੀ ਹੈ ਜਿੱਦਾਂ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਨੇ ਰਿੱਧ ਸਿੱਧ ਆਵਰਾ ਸਾਧ ਆਪਾਂ ਕੱਲ ਪਰਸੋਂ ਦੋ ਦਿਨਾਂ ਚ ਵਿਚਾਰ ਕੀਤੀ ਐ ਨਾਮ ਨਿਧੀ ਤੇ ਸਿੱਧੀ ਤੇ ਸਿੱਧੀ ਦੇ ਵਿਚਾਰ ਕਰ ਚੁੱਕੇ ਆਪਾਂ ਤੇ ਨਾਮ ਨਿਧੀਆਂ ਤੇ ਵੀ ਕਰ ਚੁੱਕੇ ਨੇ ਚੁੱਕੇ ਆ ਤੇ ਜਿੱਦਾਂ ਮਹਾਰਾਜ ਵਚਨ ਕਰਦੇ ਨੇ ਆ ਪ੍ਰਭੂ ਕਾ ਸਿਮਰਣਾ ਰਿੱਧ ਸਿੱਧ ਨਾਮ ਨਿਧ ਰਿੱਧ ਸਿੱਧ ਸਿੱਧੀ ਵੀ ਆਪਾਂ ਨੇ ਵਿਚਾਰ ਕਰ ਲਈ ਤੇ 18 ਤਰ੍ਹਾਂ ਦੀ ਐ ਰਿੱਧੀ ਨੌ ਤਰ੍ਹਾਂ ਦੀ ਐ ਤੇ ਜਿਹੜੀ ਰਿੱਧੀ ਐ ਅਰਾਰਣ ਸਿਹਾਰੀ ਤੱਦਾ ਵਿਹਾਰੀ ਅਰਾਰੇ ਸਿਹਾਰੀ ਉਤਯਾਦਿਕ ਤੱਦਾ ਵਿਹਾਰੀ ਤੇ ਇਹ ਰਿੱਧੀ ਐ ਰਿੱਧੀ ਕੀ ਚੀਜ਼ੀ ਹੁੰਦੀ ਐ ਰਿੱਧੀ ਹੁੰਦੀ ਐ ਸੰਗਤ ਜੀ ਜਾਨੀ ਕਿ ਪਰਫੁੱਲਤਾ ਤੇ ਐਂ ਕਹ ਲਓ ਵੀ ਬਪੂਤ ਬਪੂਤੀ ਸੰਪਦਾ ਤੇ ਬਰਕਤ ਕਹਿੰਦੇ ਬਰਕਤ ਆ ਕੋਈ ਵੀ ਕੰਮ ਕਰੋ ਉਹਦੇ ਵਿੱਚ ਬਹੁਤ ਜ਼ਿਆਦਾ ਬਰਕਤ ਹੋ ਜਾਣੀ ਜੇ ਆਪਾਂ ਕਹਿੰਦੇ ਹਾਂ ਸਾਹ ਕੰਮ ਸ਼ੁਰੂ ਕੀਤਾ ਸੀ ਗੁਰੂ ਦੀ ਕਿਰਪਾ ਦੇ ਨਾਲ ਵੀ ਪਤਾ ਹੀ ਨਹੀਂ ਲੱਗਿਆ ਕਿਵੇਂ ਕਾਰਜ ਹੋ ਗਿਆ ਵੀ ਐਨੀ ਕਿਰਪਾ ਹੋਈ ਉਹ ਉੱਥੇ ਫਿਰ ਆਪਾਂ ਨੂੰ ਅਖੰਡ ਪਾਠ ਕਰਵਾਇਆ ਹੁੰਦਾ ਜਾਂ ਗੁਰੂ ਦੇ ਅਰਦਾਸ ਬੇਨਤੀ ਕਰਕੇ ਕਰਵਾਈ ਹੁੰਦੀ ਹੈ ਉਹ ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਤੇ ॠद्धि ਵੱਤ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ